ਹੈਲੋ ਫਰੈਂਡਸ, ਕੀ ਹਾਲ ਹੈ ਤੁਹਾਡਾ? ਹਮੇਸ਼ਾ ਦੀ ਤਰ੍ਹਾਂ ਅੱਜ ਫਿਰ ਇੱਕ ਨਵੀਂ ਕਹਾਣੀ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ, ਅਮੀਨਾ, ਜਿਸ ਦੇ ਕਹਾਣੀਕਾਰ ਹਨ saadat Hasan mantu. ਆਓ ਸੁਣਦੇ ਹਾਂ ਬਹੁਤ ਹੀ ਦਿਲਚਸਪ ਕਹਾਣੀ। ਦੂਰ ਤੱਕ ਝੋਨੇ ਦੇ ਸੁਨਹਿਰੀ ਖੇਤ ਫੈਲੇ ਹੋਏ ਸਨ। ਜੁੰਮੇ ਦਾ ਨੌਜਵਾਨ ਮੁੰਡਾ ਬਿੰਦੀ ਕੱਟੇ ਹੋਏ ਝੋਨੇ ਦੇ ਪੂਲੇ ਉਠਾ ਚੁੱਕ ਰਿਹਾ ਸੀ ਤੇ ਨਾਲ ਹੀ ਨਾਲ ਗਾ ਵੀ ਰਿਹਾ ਸੀ। ਝੋਨਾ ਦੇ ਪੂਲੇ ਧਰ ਧਰ ਕਾਂਧੇ ਭਰ ਭਰ ਲਿਆਏ ਖੇਤ ਸੁਨਹਿਰਾ ਧਨ ਦੌਲਤ ਵੀ। ਬਿੰਦੂ ਦਾ ਬਾਪ ਜੁੰਮਾ ਪਿੰਡ ਵਿੱਚ ਬਹੁਤ ਮਕਬੂਲ ਸੀ। ਹਰ ਸ਼ਖਸ ਨੂੰ ਪਤਾ ਸੀ ਕਿ ਉਹਨੂੰ ਆਪਣੀ ਪਤਨੀ ਨਾਲ ਬਹੁਤ ਪਿਆਰ ਹੈ। ਉਹਨਾਂ ਦੋਨਾਂ ਦਾ ਇਸ਼ਕ ਪਿੰਡ ਦੇ ਹਰ ਸ਼ਖਸ ਨੂੰ ਪਤਾ ਸੀ। ਉਹਨਾਂ ਦੇ ਦੋ ਬੱਚੇ ਸਨ, ਇੱਕ ਬਿੰਦੂ ਸੀ ਜਿਸ ਦੀ ਉਮਰ ਤੇਰਾਂ ਸਾਲਾਂ ਦੇ ਕਰੀਬ ਸੀ, ਦੂਜਾ ਚੰਦੂ। ਸਭ ਖੁਸ਼ ਸਨ, ਮਗਰ ਇੱਕ ਰੋਜ਼ ਅਚਾਨਕ ਜੁੰਮੇ ਦੀ ਪਤਨੀ ਬਿਮਾਰ ਪੈ ਗਈ। ਹਾਲਤ ਬਹੁਤ ਨਾਜ਼ੁਕ ਹੋ ਗਈ। ਬਹੁਤ ਇਲਾਜ ਕੀਤੇ, ਟੂਣੇ ਟੋਟਕੇ ਅਜ਼ਮਾਏ, ਮਗਰ ਉਹਨੂੰ ਕੋਈ ਫਰਕ ਨਾ ਪਿਆ। ਜਦੋਂ ਮਰਜ਼ ਜਾਨਲੇਵਾ ਸ਼ਕਲ ਇਖਤਿਆਰ ਕਰ ਗਿਆ ਤਾਂ ਉਸਨੇ ਆਪਣੇ ਪਤੀ ਨੂੰ ਕਮਜ਼ੋਰ ਆਵਾਜ਼ ਵਿੱਚ ਕਿਹਾ, ਤੁਸੀਂ ਮੈਨੂੰ ਕਬੂਤਰੀ ਕਿਹਾ ਕਰਦੇ ਸੀ ਅਤੇ ਖੁਦ ਨੂੰ ਕਬੂਤਰ। ਅਸੀਂ ਦੋਨਾਂ ਨੇ ਦੋ ਬੱਚੇ ਪੈਦਾ ਕੀਤੇ। ਹੁਣ ਇਹ ਤੁਹਾਡੀ ਕਬੂਤਰੀ ਮਰ ਰਹੀ ਹੈ। ਕਿਤੇ ਅਜਿਹਾ ਨਾ ਹੋਵੇ ਕਿ ਮੇਰੇ ਮਰਨ ਦੇ ਬਾਅਦ ਤੁਸੀਂ ਕੋਈ ਹੋਰ ਕਬੂਤਰੀ ਆਪਣੇ ਘਰ ਲੈ ਆਓ। ਥੋੜ੍ਹੀ ਦੇਰ ਬਾਅਦ ਉਹ ਬੇਸੁਰਤੀ ਵਿੱਚ ਬੋਲਣ ਲੱਗ ਗਈ। ਜੁੰਮੇ ਦੀਆਂ ਅੱਖਾਂ ਵਿੱਚੋਂ ਅੱਥਰੂ ਵਗ ਰਹੇ ਸਨ ਅਤੇ ਉਸ ਦੀ ਪਤਨੀ ਆਵਾ ਤਵਾ ਬੋਲੀ ਜਾ ਰਹੀ ਸੀ, ਤੁਸੀਂ ਹੋਰ ਕਬੂਤਰੀ ਲੈ ਆਓਗੇ, ਜਦੋਂ ਤੱਕ ਮੇਰੇ ਬੱਚੇ ਜਿੰਦਾ ਹਨ ਤੁਸੀਂ ਉਹਨਾਂ ਨੂੰ ਮੁਹੱਬਤ ਨਹੀਂ ਕਰੋਗੇ। ਇਸ ਲਈ ਉਹ ਉਹਨਾਂ ਨੂੰ ਜ਼ਿਬਹ ਕਰਕੇ ਖਾ ਜਾਵੇਗੀ। ਜੁੰਮੇ ਨੇ ਆਪਣੀ ਪਤਨੀ ਨੂੰ ਬੜੇ ਪਿਆਰ ਨਾਲ ਕਿਹਾ, ਸਕੀਨਾ, ਮੈਂ ਤੈਨੂੰ ਬਚਨ ਦਿੰਦਾ ਹਾਂ ਕਿ ਜ਼ਿੰਦਗੀ ਭਰ ਦੂਜਾ ਵਿਆਹ ਨਹੀਂ ਕਰਾਵਾਂਗਾ। ਤੇਰੇ ਦੁਸ਼ਮਣ ਮਰਨ, ਤੂੰ ਬਹੁਤ ਛੇਤੀ ਠੀਕ ਹੋ ਜਾਏਂਗੀ। ਸਕੀਨਾ ਦੇ ਬੁੱਲ੍ਹਾਂ ਤੇ ਮੁਰਦਾ ਜਿਹੀ ਮੁਸਕਰਾਹਟ ਫੈਲ ਗਈ। ਇਸ ਦੇ ਫੌਰਨ ਬਾਅਦ ਉਸ ਦੀ ਰੂਹ ਸਰੀਰਕ ਪਿੰਜਰੇ ਵਿੱਚੋਂ ਉਡਾਰੀ ਮਾਰ ਗਈ। ਜੁੰਮਾ ਬਹੁਤ ਰੋਇਆ। ਜਦੋਂ ਉਸਨੇ ਆਪਣੇ ਹੱਥਾਂ ਨਾਲ ਉਹਨੂੰ ਦਫਨ ਕੀਤਾ ਤਾਂ ਉਸਨੂੰ ਐਸਾ ਮਹਿਸੂਸ ਹੋਇਆ ਕਿ ਉਸਨੇ ਆਪਣੀ ਜ਼ਿੰਦਗੀ ਮਨਾ ਮਿੱਟੀ ਦੇ ਹੇਠਾਂ ਗੱਡ ਦਿੱਤੀ ਹੈ। ਹੁਣ ਉਹ ਹਰ ਵਕਤ ਗਮਹੀਨ ਰਹਿੰਦਾ। ਕੰਮਕਾਜ ਵਿੱਚ ਉਸਨੂੰ ਕੋਈ ਦਿਲਚਸਪੀ ਨਾ ਰਹੀ। ਇੱਕ ਦਿਨ ਉਸਦੇ ਇੱਕ ਵਫਾਦਾਰ ਮੁਜ਼ਾਰੇ ਨੇ ਉਸਨੂੰ ਕਿਹਾ, ਸਰਕਾਰ, ਬਹੁਤ ਦਿਨਾਂ ਤੋਂ ਮੈਂ ਤੁਹਾਡੀ ਇਹ ਹਾਲਤ ਵੇਖ ਰਿਹਾ ਹਾਂ ਅਤੇ ਮਨ ਹੀ ਮਨ ਵਿੱਚ ਕੁੜਦਾ ਜਾ ਰਿਹਾ ਹਾਂ। ਅੱਜ ਮੇਰੇ ਤੋਂ ਨਹੀਂ ਰਿਹਾ ਗਿਆ ਤਾਂ ਤੁਹਾਨੂੰ ਇਹ ਅਰਜ਼ ਕਰਨ ਆਇਆ ਹਾਂ ਕਿ ਤੁਸੀਂ ਆਪਣੇ ਬੱਚਿਆਂ ਦਾ ਬਹੁਤ ਖਿਆਲ ਰੱਖਦੇ ਹੋ, ਆਪਣੀਆਂ ਜ਼ਮੀਨਾਂ ਵੱਲ ਕੋਈ ਤਵੱਜੋ ਨਹੀਂ ਦਿੰਦੇ। ਤੁਹਾਨੂੰ ਇਸ ਦਾ ਇਲਮ ਵੀ ਨਹੀਂ ਕਿੰਨਾ ਨੁਕਸਾਨ ਹੋ ਰਿਹਾ ਹੈ। ਜੁੰਮੇ ਨੇ ਬੜੀ ਬੇਪਰਵਾਹੀ ਨਾਲ ਕਿਹਾ, ਹੋਣ ਦਿਓ, ਮੈਨੂੰ ਕਿਸੇ ਚੀਜ਼ ਦੀ ਪਰਵਾਹ ਨਹੀਂ। ਸਰਕਾਰ, ਤੁਸੀਂ ਹੋਸ਼ ਵਿੱਚ ਆਓ ਜੀ। ਚਾਰੋਂ ਤਰਫ ਦੁਸ਼ਮਣ ਹੀ ਦੁਸ਼ਮਣ ਹਨ। ਅਜਿਹਾ ਨਾ ਹੋਵੇ ਉਹ ਤੁਹਾਡੀ ਗਫਲਤ ਦਾ ਫਾਇਦਾ ਚੁੱਕ ਕੇ ਤੁਹਾਡੀਆਂ ਜ਼ਮੀਨਾਂ ਤੇ ਕਬਜ਼ਾ ਕਰ ਲੈਣ। ਤੁਹਾਥੋਂ ਮੁਕੱਦਮਾਬਾਜ਼ੀ ਕੀ ਹੋਵੇਗਾ? ਮੇਰੀ ਤਾਂ ਇਹੀ ਦਿਲੀ ਰਾਏ ਹੈ ਕਿ ਤੁਸੀਂ ਦੂਜਾ ਵਿਆਹ ਕਰ ਲਓ। ਇਸ ਨਾਲ ਤੁਹਾਡੇ ਗਮ ਦਾ ਬੋਝ ਹਲਕਾ ਹੋ ਜਾਵੇਗਾ ਅਤੇ ਉਹ ਤੁਹਾਡੇ ਮੁੰਡਿਆਂ ਨੂੰ ਪਿਆਰ ਮੁਹੱਬਤ ਵੀ ਕਰੇਗੀ। ਜੁੰਮੇ ਨੂੰ ਬਹੁਤ ਗੁੱਸਾ ਆਇਆ। ਬਕਵਾਸ ਨਾ ਕਰ ਰਮਜ਼ਾਨੀ, ਤੂੰ ਨਹੀਂ ਸਮਝਦਾ ਕਿ ਮਤਰੇਈ ਮਾਂ ਕੀ ਹੁੰਦੀ ਹੈ। ਇਸ ਦੇ ਇਲਾਵਾ ਤੂੰ ਇਹ ਵੀ ਤਾਂ ਸੋਚ, ਮੇਰੀ ਪਤਨੀ ਦੀ ਰੂਹ ਨੂੰ ਕਿੰਨਾ ਵੱਡਾ ਸਦਮਾ ਪਹੁੰਚੂਗਾ।
ਬਹੁਤ ਦਿਨਾਂ ਦੇ ਮਿਹਨਤ ਦੇ ਬਾਅਦ ਆਖਿਰ ਰਮਜ਼ਾਨੀ ਆਪਣੇ ਆਕਾ ਨੂੰ ਦੂਜੇ ਵਿਆਹ ਲਈ ਰਜ਼ਾਮੰਦ ਕਰਨ ਵਿੱਚ ਕਾਮਯਾਬ ਹੋ ਗਿਆ। ਜਦੋਂ ਵਿਆਹ ਹੋ ਗਿਆ ਤਾਂ ਉਸਨੇ ਆਪਣੇ ਮੁੰਡਿਆਂ ਨੂੰ ਇੱਕ ਵੱਖਰੇ ਮਕਾਨ ਵਿੱਚ ਭੇਜ ਦਿੱਤਾ। ਹਰ ਰੋਜ਼ ਉੱਥੇ ਕਈ-ਕਈ ਘੰਟੇ ਰਹਿੰਦਾ ਅਤੇ ਬਿੰਦੂ ਅਤੇ ਚੰਦੂ ਨਾਲ ਗੱਲਾਂ ਬਾਤਾਂ ਕਰਦਾ ਤੇ ਖੇਡਦਾ ਰਹਿੰਦਾ। ਨਵੀਂ ਪਤਨੀ ਨੂੰ ਇਹ ਗੱਲ ਬਹੁਤ ਨਾਗਵਾਰ ਗੁਜ਼ਰੀ। ਇੱਕ ਗੱਲ ਹੋਰ ਵੀ ਸੀ ਕਿ ਮੱਖਣ ਦੁੱਧ ਦਾ ਕਾਫੀ ਹਿੱਸਾ ਉਸਦੇ ਮਤਰੇਏ ਬੇਟਿਆਂ ਕੋਲ ਚਲਾ ਜਾਂਦਾ ਸੀ। ਇਸ ਤੋਂ ਬਹੁਤ ਸੜਦੀ। ਉਸਦਾ ਤਾਂ ਇਹ ਮਤਲਬ ਸੀ ਕਿ ਘਰ-ਬਾਰ ਦੀ ਮਾਲਕ ਉਹੀ ਹੈ। ਇੱਕ ਦਿਨ ਜੁੰਮਾ ਜਦੋਂ ਖੇਤਾਂ ਤੋਂ ਵਾਪਸ ਆਇਆ ਤਾਂ ਉਸਦੀ ਨਵੀਂ ਪਤਨੀ ਜ਼ਾਰੋ-ਜ਼ਾਰ ਰੋਣ ਲੱਗੀ। ਜੁੰਮੇ ਨੇ ਉਸਦੀ ਵਜ੍ਹਾ ਪੁੱਛੀ ਤਾਂ ਉਸਨੇ ਕਿਹਾ, ਤੁਸੀਂ ਮੈਨੂੰ ਆਪਣਾ ਨਹੀਂ ਸਮਝਦੇ, ਇਸ ਲਈ ਬੱਚਿਆਂ ਨੂੰ ਦੂਜੇ ਮਕਾਨ ਵਿੱਚ ਭੇਜ ਦਿੱਤਾ। ਮੈਂ ਉਹਨਾਂ ਦੀ ਮਾਂ ਹਾਂ, ਕੋਈ ਦੁਸ਼ਮਣ ਤਾਂ ਨਹੀਂ ਹਾਂ। ਮੈਨੂੰ ਬਹੁਤ ਦੁੱਖ ਹੁੰਦਾ ਹੈ ਜਦੋਂ ਮੈਂ ਸੋਚਦੀ ਹਾਂ ਕਿ ਵਿਚਾਰੇ ਬੱਚੇ ਇਕੱਲੇ ਰਹਿੰਦੇ ਹਨ। ਜੁੰਮਾ ਇਹਨਾਂ ਗੱਲਾਂ ਤੋਂ ਬਹੁਤ ਪ੍ਰਭਾਵਿਤ ਹੋਇਆ ਅਤੇ ਦੂਜੇ ਹੀ ਦਿਨ ਬਿੰਦੂ ਅਤੇ ਚੰਦੂ ਨੂੰ ਲੈ ਆਇਆ ਅਤੇ ਉਹਨਾਂ ਨੂੰ ਮਤਰੇਈ ਮਾਂ ਦੇ ਹਵਾਲੇ ਕਰ ਦਿੱਤਾ। ਉਸਨੇ ਬੱਚਿਆਂ ਨੂੰ ਇੰਨੇ ਪਿਆਰ ਮੁਹੱਬਤ ਨਾਲ ਰੱਖਿਆ ਕਿ ਆਲੇ ਦੁਆਲੇ ਦੇ ਸਭ ਲੋਕ ਉਸਦੀ ਤਾਰੀਫ਼ ਵਿੱਚ ਮਿੱਠੀਆਂ-ਮਿੱਠੀਆਂ ਗੱਲਾਂ ਕਰਨ ਲੱਗ ਪਏ। ਨਵੀਂ ਪਤਨੀ ਨੇ ਜਦੋਂ ਆਪਣੇ ਖਾਵੰਦ ਦੇ ਦਿਲ ਨੂੰ ਪੂਰੀ ਤਰ੍ਹਾਂ ਮੋਹ ਲਿਆ ਤਾਂ ਇੱਕ ਦਿਨ ਇੱਕ ਮੁਜ਼ਾਰੇ ਨੂੰ ਸੱਦ ਕੇ ਇਕੱਲ ਵਿੱਚ ਉਸ ਨੂੰ ਬੜੇ ਰਾਜ਼ਦਾਰੀ ਵਾਲੇ ਲਹਿਜੇ ਵਿੱਚ ਕਿਹਾ, ਮੈਂ ਤੈਥੋਂ ਕੰਮ ਇੱਕ ਲੈਣਾ ਚਾਹੁੰਦੀ ਹਾਂ, ਬੋਲ ਕਰੇਂਗਾ? ਉਸ ਮੁਜ਼ਾਰੇ ਨੇ, ਜਿਸ ਦਾ ਨਾਮ ਸ਼ਬਰਾਤੀ ਸੀ, ਹੱਥ ਜੋੜ ਕੇ ਕਿਹਾ, ਸਰਕਾਰ, ਤੁਸੀਂ ਮਾਈ ਬਾਪ ਹੋ, ਜਾਨ ਤੱਕ ਹਾਜ਼ਰ ਹੈ। ਨਵੀਂ ਪਤਨੀ ਨੇ ਕਿਹਾ, ਵੇਖੋ, ਕੱਲ੍ਹ ਦਰਿਆ ਦੇ ਕੋਲ ਵਿਸ਼ਾਲ ਮੇਲਾ ਲੱਗ ਰਿਹਾ ਹੈ। ਮੈਂ ਆਪਣੇ ਮਤਰੇਏ ਬੇਟਿਆਂ ਨੂੰ ਤੇਰੇ ਨਾਲ ਭੇਜਾਂਗੀ। ਉਹਨਾਂ ਨੂੰ ਕਿਸ਼ਤੀ ਦੀ ਸੈਰ ਕਰਾਉਣਾ ਅਤੇ ਕਿਸੇ ਨਾ ਕਿਸੇ ਤਰ੍ਹਾਂ ਜਦੋਂ ਕੋਈ ਹੋਰ ਵੇਖਦਾ ਨਾ ਹੋਵੇ, ਉਹਨਾਂ ਨੂੰ ਡੂੰਘੇ ਪਾਣੀ ਵਿੱਚ ਡੁਬੋ ਦੇਣਾ। ਸ਼ਬਰਾਤੀ ਦੀ ਮਾਨਸਿਕਤਾ ਗੁਲਾਮਾਨਾ ਸੀ। ਇਸ ਦੇ ਇਲਾਵਾ ਉਸ ਨੂੰ ਬਹੁਤ ਵੱਡੇ ਇਨਾਮ ਦਾ ਲਾਲਚ ਦਿੱਤਾ ਗਿਆ ਸੀ। ਉਹ ਦੂਜੇ ਰੋਜ਼ ਬਿੰਦੂ ਅਤੇ ਚੰਦੂ ਨੂੰ ਆਪਣੇ ਨਾਲ ਲੈ ਗਿਆ। ਉਹਨਾਂ ਨੂੰ ਕਿਸ਼ਤੀ ਵਿੱਚ ਬਿਠਾਇਆ। ਕਿਸ਼ਤੀ ਨੂੰ ਖੁਦ ਠੇਲ੍ਹਣਾ ਸ਼ੁਰੂ ਕੀਤਾ। ਦਰਿਆ ਵਿੱਚ ਦੂਰ ਤੱਕ ਚਲਾ ਗਿਆ, ਜਿੱਥੇ ਕੋਈ ਦੇਖਣ ਵਾਲਾ ਨਹੀਂ ਸੀ। ਉਸਨੇ ਚਾਹਿਆ ਕਿ ਬੱਚਿਆਂ ਨੂੰ ਧੱਕਾ ਦੇ ਕੇ ਡੁਬੋ ਦੇਵੇ, ਮਗਰ ਇੱਕਦਮ ਉਸ ਦੀ ਜ਼ਮੀਰ ਜਾਗ ਉੱਠੀ। ਉਸਨੇ ਸੋਚਿਆ, ਇਹਨਾਂ ਬੱਚਿਆਂ ਦਾ ਕੀ ਕਸੂਰ ਹੈ, ਸਿਵਾਏ ਇਸ ਦੇ ਕਿ ਉਹਨਾਂ ਦੀ ਆਪਣੀ ਮਾਂ ਮਰ ਚੁੱਕੀ ਹੈ ਅਤੇ ਹੁਣ ਇਹ ਮਤਰੇਈ ਮਾਂ ਦੇ ਰਹਿਮ ਕਰਮ ਤੇ ਹਨ। ਬਿਹਤਰ ਇਹੀ ਹੈ ਕਿ ਮੈਂ ਇਹਨਾਂ ਨੂੰ ਕਿਸੇ ਸ਼ਖਸ ਦੇ ਹਵਾਲੇ ਕਰ ਦੇਵਾਂ ਅਤੇ ਮਤਰੇਈ ਮਾਂ ਨੂੰ ਜਾ ਕੇ ਕਹਿ ਦੇਵਾਂ ਕਿ ਦੋਨੋਂ ਡੁੱਬ ਚੁੱਕੇ ਹਨ। ਦਰਿਆ ਦੇ ਦੂਜੇ ਕੰਢੇ ਉਤਰ ਕੇ ਉਸਨੇ ਬਿੰਦੂ ਅਤੇ ਚੰਦੂ ਨੂੰ ਇੱਕ ਵਪਾਰੀ ਦੇ ਹਵਾਲੇ ਕਰ ਦਿੱਤਾ, ਜਿਸ ਨੇ ਉਹਨਾਂ ਨੂੰ ਮੁਲਾਜ਼ਮ ਰੱਖ ਲਿਆ। ਵੱਡਾ ਮੁੰਡਾ ਬਿੰਦੂ ਖੇਲ ਕੁੱਦ ਦਾ ਆਦੀ ਸੀ ਤੇ ਮਿਹਨਤ ਮੁਸ਼ੱਕਤ ਤੇ ਬਹੁਤ ਘਬਰਾਉਂਦਾ ਸੀ। ਵਪਾਰੀ ਕੋਲੋਂ ਭੱਜ ਨਿਕਲਿਆ ਅਤੇ ਪੈਦਲ ਚੱਲ ਕੇ ਦੂਜੇ ਸ਼ਹਿਰ ਵਿੱਚ ਪੁੱਜ ਗਿਆ।
ਮਗਰ ਉੱਥੇ ਉਸ ਨੂੰ ਇੱਕ ਦੌਲਤਮੰਦ ਆਦਮੀ ਦੇ ਕੋਲ, ਜਿਸ ਦਾ ਨਾਂ ਕਲੰਦਰ ਬੇਗ ਸੀ, ਪਨਾਹ ਲੈਣੀ ਪਈ। ਕਲੰਦਰ ਬੇਗ ਨੇਕ ਦਿਲ ਆਦਮੀ ਸੀ। ਉਸਨੇ ਚਾਹਿਆ ਕਿ ਬਿੰਦੂ ਨੂੰ ਆਪਣੇ ਕੋਲ ਨੌਕਰ ਰੱਖ ਲਵੇ। ਇਸ ਲਈ ਉਸਨੇ ਬਿੰਦੂ ਨੂੰ ਪੁੱਛਿਆ, ਬਰਖੁਰਦਾਰ, ਕੀ ਤਨਖਾਹ ਲਵੋਗੇ? ਬਿੰਦੂ ਨੇ ਜਵਾਬ ਦਿੱਤਾ, ਜਨਾਬ, ਮੈਂ ਤਨਖਾਹ ਨਹੀਂ ਲਵਾਂਗਾ। ਕਲੰਦਰ ਬੇਗ ਨੂੰ ਬੜੀ ਹੈਰਤ ਹੋਈ। ਮੁੰਡਾ ਸ਼ਕਲ ਸੂਰਤ ਦਾ ਅੱਛਾ ਸੀ, ਉਸ ਵਿੱਚ ਗੰਵਾਰਪਨ ਵੀ ਨਹੀਂ ਸੀ। ਉਸਨੇ ਪੁੱਛਿਆ, ਆਪ ਕਿਸ ਖਾਨਦਾਨ ਦੇ ਹੋ, ਕਿਸ ਸ਼ਹਿਰ ਦੇ ਬਸ਼ਿੰਦੇ ਹੋ? ਬਿੰਦੂ ਨੇ ਇਸ ਸਵਾਲ ਦਾ ਕੋਈ ਜਵਾਬ ਨਹੀਂ ਦਿੱਤਾ ਅਤੇ ਖਾਮੋਸ਼ ਰਿਹਾ। ਫਿਰ ਰੋਣ ਲੱਗ ਪਿਆ। ਕਲੰਦਰ ਬੇਗ ਨੇ ਉਸ ਤੋਂ ਹੋਰ ਪੁੱਛਗਿੱਛ ਕਰਨਾ ਮੁਨਾਸਿਬ ਨਾ ਸਮਝਿਆ। ਜਦੋਂ ਬਿੰਦੂ ਨੂੰ ਉਸ ਦੇ ਕੋਲ ਰਹਿੰਦੇ ਹੋਏ ਕਾਫੀ ਅਰਸਾ ਗੁਜ਼ਰ ਗਿਆ ਤਾਂ ਕਲੰਦਰ ਬੇਗ ਉਸ ਦੀ ਖੁਸ਼ਾਮਦ ਤੋਂ ਬਹੁਤ ਪ੍ਰਭਾਵਿਤ ਹੋਇਆ। ਇੱਕ ਦਿਨ ਉਸਨੇ ਆਪਣੀ ਪਤਨੀ ਨੂੰ ਕਿਹਾ, ਬਿੰਦੂ ਮੈਨੂੰ ਬਹੁਤ ਪਸੰਦ ਹੈ, ਮੈਂ ਤਾਂ ਸੋਚਦਾ ਹਾਂ ਉਸ ਨਾਲ ਆਪਣੀ ਇੱਕ ਕੁੜੀ ਵਿਆਹ ਦੇਵਾਂ। ਪਤਨੀ ਨੂੰ ਆਪਣੇ ਖਾਵੰਦ ਦੀ ਇਹ ਗੱਲ ਬੁਰੀ ਲੱਗੀ, ਪਰ ਆਖਰ ਉਸਨੇ ਕਿਹਾ, ਤੁਸੀਂ ਉਸਦੇ ਖਾਨਦਾਨ ਬਾਰੇ ਤਾਂ ਪਤਾ ਕਰੋ। ਕਲੰਦਰ ਬੇਗ ਨੇ ਕਿਹਾ, ਮੈਂ ਇੱਕ ਵਾਰ ਉਸ ਤੋਂ ਉਸਦੇ ਖਾਨਦਾਨ ਬਾਰੇ ਪੁੱਛਿਆ ਸੀ ਤਾਂ ਉਹ ਬੇਤਹਾਸ਼ਾ ਰੋਣ ਲੱਗ ਪਿਆ ਸੀ। ਫਿਰ ਮੈਂ ਇਸ ਵਿਸ਼ੇ ਤੇ ਉਸ ਨਾਲ ਕਦੇ ਕੋਈ ਗੱਲ ਨਹੀਂ ਕੀਤੀ। ਬਿੰਦੂ ਕਈ ਸਾਲ ਕਲੰਦਰ ਬੇਗ ਕੋਲ ਰਿਹਾ। ਜਦੋਂ ਵੀਹ ਸਾਲ ਦਾ ਹੋ ਗਿਆ ਤਾਂ ਕਲੰਦਰ ਬੇਗ ਨੇ ਆਪਣਾ ਸਾਰਾ ਕੰਮਕਾਜ ਉਸ ਦੇ ਸਪੁਰਦ ਕਰ ਦਿੱਤਾ। ਕਾਫੀ ਅਰਸਾ ਗੁਜ਼ਰ ਗਿਆ। ਇੱਕ ਦਿਨ ਬਿੰਦੂ ਨੇ ਬੜੇ ਅਦਬ ਨਾਲ ਆਪਣੇ ਆਕਾ ਨੂੰ ਬੇਨਤੀ ਕੀਤੀ, ਦਰਿਆ ਦੇ ਉਸ ਪਾਰ ਦੂਰ ਜੋ ਇੱਕ ਪਿੰਡ ਹੈ, ਉੱਥੇ ਮੈਂ ਛੋਟਾ ਮਕਾਨ ਬਣਵਾਉਣਾ ਚਾਹੁੰਦਾ ਹਾਂ। ਕੀ ਤੁਸੀਂ ਮੈਨੂੰ ਇੰਨਾ ਰੁਪਇਆ ਦੇ ਸਕਦੇ ਹੋ ਕਿ ਮੇਰੀ ਇਹ ਖਾਹਿਸ਼ ਪੂਰੀ ਹੋ ਜਾਵੇ? ਕਲੰਦਰ ਮੁਸਕਰਾਇਆ, ਤੁਸੀਂ ਜਿੰਨਾ ਰੁਪਇਆ ਚਾਹੋ ਲੈ ਸਕਦੇ ਹੋ ਪੁੱਤਰ, ਪਰ ਇਹ ਦੱਸੋ ਕਿ ਤੁਸੀਂ ਦਰਿਆ ਪਾਰ ਐਨੀ ਦੂਰ ਮਕਾਨ ਕਿਉਂ ਬਣਵਾਉਣਾ ਚਾਹੁੰਦੇ ਹੋ? ਬਿੰਦੂ ਨੇ ਜਵਾਬ ਦਿੱਤਾ, ਇਹ ਰਾਜ਼ ਜਲਦ ਹੀ ਖੁੱਲ੍ਹ ਜਾਵੇਗਾ। ਬਿੰਦੂ ਅਤੇ ਚੰਦੂ ਦਾ ਬਾਪ ਆਪਣੇ ਬੇਟਿਆਂ ਦੀ ਯਾਦ ਵਿੱਚ ਘੁਲ-ਘੁਲ ਕੇ ਮਰ ਚੁੱਕਿਆ ਸੀ। ਮੁਜ਼ਾਰਿਆਂ ਦੀ ਬਹੁਤ ਮਾੜੀ ਹਾਲਤ ਸੀ, ਇਸ ਲਈ ਜ਼ਮੀਨਾਂ ਦੀ ਦੇਖਭਾਲ ਕਰਨ ਵਾਲਾ ਕੋਈ ਵੀ ਨਹੀਂ ਸੀ। ਬਿੰਦੂ ਬਹੁਤ ਸਾਰਾ ਰੁਪਈਆ ਲੈ ਕੇ ਆਪਣੇ ਪਿੰਡ ਪੁੱਜਿਆ। ਇੱਕ ਪੱਕਾ ਮਕਾਨ ਬਣਵਾਇਆ ਅਤੇ ਮੁਜ਼ਾਰਿਆਂ ਨੂੰ ਖੁਸ਼ਹਾਲ ਕਰ ਦਿੱਤਾ। ਬਿੰਦੂ ਦਾ ਭਰਾ ਚੰਦੂ ਜਿਸ ਸ਼ਖਸ ਦੇ ਕੋਲ ਮੁਲਾਜ਼ਮ ਸੀ, ਉਸਨੇ ਉਹਨੂੰ ਪੁੱਤਰ ਬਣਾ ਲਿਆ ਸੀ। ਇੱਕ ਦਫਾ ਉਹ ਖਤਰਨਾਕ ਤੌਰ ਤੇ ਬਿਮਾਰ ਪੈ ਗਿਆ ਤਾਂ ਉਸ ਸ਼ਖਸ ਦੀ ਪਤਨੀ ਨੇ, ਜਿਸ ਦਾ ਨਾਂ ਸਮਦ ਖਾਨ ਸੀ, ਆਪਣੀ ਧੀ ਅਮੀਨਾ ਨੂੰ ਕਿਹਾ ਕਿ ਉਹ ਉਸ ਦੀ ਦੇਖਭਾਲ ਕਰੇ। ਅਮੀਨਾ ਇੱਕ ਨਾਜ਼ੁਕ ਬਦਨ ਵਾਲੀ ਹੁਸੀਨ ਕੁੜੀ ਸੀ। ਦਿਨ ਰਾਤ ਉਸਨੇ ਚੰਦੂ ਦੀ ਖਿਦਮਤ ਕੀਤੀ। ਆਖਰ ਉਹ ਸਿਹਤਮੰਦ ਹੋ ਗਿਆ। ਦੇਖਭਾਲ ਦੇ ਇਸ ਦੌਰ ਵਿੱਚ ਉਹ ਕੁਝ ਇਸ ਤਰ੍ਹਾਂ ਘੁਲ ਮਿਲ ਗਏ ਕਿ ਉਹਨਾਂ ਦੋਨਾਂ ਨੂੰ ਇੱਕ ਦੂਜੇ ਨਾਲ ਮੁਹੱਬਤ ਹੋ ਗਈ। ਮਗਰ ਚੰਦੂ ਸੋਚਦਾ ਸੀ ਕਿ ਅਮੀਨਾ ਇੱਕ ਦੌਲਤਮੰਦ ਦੀ ਕੁੜੀ ਹੈ ਅਤੇ ਮੈਂ ਮਹਿਜ਼ ਇੱਕ ਕੰਗਾਲ। ਉਹਨਾਂ ਦਾ ਆਪਸ ਵਿੱਚ ਕੀ ਜੋੜ ਹੈ? ਉਸਦੇ ਅੱਬਾ ਭਲਾ ਕਦੋਂ ਉਹਨਾਂ ਦੇ ਵਿਆਹ ਤੇ ਰਾਜ਼ੀ ਹੋਣਗੇ? ਪਰ ਅਮੀਨਾ ਨੂੰ ਕਿਸੇ ਕਦਰ ਭਰੋਸਾ ਸੀ ਕਿ ਉਸਦੇ ਮਾਪੇ ਰਾਜ਼ੀ ਹੋ ਜਾਣਗੇ, ਇਸ ਲਈ ਕਿਉਂਕਿ ਉਹ ਚੰਦੂ ਨੂੰ ਬੜੀ ਚੰਗੀਆਂ ਨਿਗਾਹਾਂ ਨਾਲ ਵੇਖਦੇ ਸਨ। ਇੱਕ ਦਿਨ ਚੰਦੂ ਗਾਂ ਮੱਝਾਂ ਦੇ ਇੱਜੜ ਨੂੰ ਟੋਭੇ ਤੇ ਪਾਣੀ ਪਿਆ ਰਿਹਾ ਸੀ ਕਿ ਅਮੀਨਾ ਭੱਜਦੀ ਹੋਈ ਆਈ। ਉਸਦਾ ਸਾਹ ਫੁੱਲਿਆ ਹੋਇਆ ਸੀ, ਨਿੱਕਾ ਜਿਹਾ ਸੀਨਾ ਧੜਕ ਰਿਹਾ ਸੀ। ਉਸਨੇ ਖੁਸ਼ੀ-ਖੁਸ਼ੀ ਚੰਦੂ ਨੂੰ ਕਿਹਾ, ਇੱਕ ਚੰਗੀ ਖਬਰ ਲਿਆਈ ਹਾਂ। ਅੱਜ ਮੇਰੇ ਮਾਂ-ਬਾਪ ਮੇਰੇ ਵਿਆਹ ਦੀ ਗੱਲ ਕਰ ਰਹੇ ਸਨ। ਉਹਨਾਂ ਨੇ ਫੈਸਲਾ ਕੀਤਾ ਹੈ ਕਿ ਤੁਸੀਂ ਬੜੇ ਚੰਗੇ ਮੁੰਡੇ ਹੋ, ਇਸ ਲਈ ਤੁਹਾਨੂੰ ਮੇਰੇ ਨਾਲ ਵਿਆਹ ਦੇਣਾ ਚਾਹੀਦਾ ਹੈ। ਚੰਦੂ ਇਸ ਕਦਰ ਖੁਸ਼ ਹੋਇਆ ਕਿ ਉਸਨੇ ਅਮੀਨਾ ਨੂੰ ਚੁੱਕ ਲਿਆ ਅਤੇ ਨੱਚਣਾ ਸ਼ੁਰੂ ਕਰ ਦਿੱਤਾ। ਉਹਨਾਂ ਦੋਨਾਂ ਦਾ ਵਿਆਹ ਹੋ ਗਿਆ। ਇੱਕ ਸਾਲ ਦੇ ਬਾਅਦ ਉਹਨਾਂ ਦੇ ਇੱਕ ਮੁੰਡਾ ਪੈਦਾ ਹੋਇਆ, ਜਿਸ ਦਾ ਨਾਮ ਜਮੀਲ ਰੱਖਿਆ ਗਿਆ। ਜਦੋਂ ਬਿੰਦੂ ਆਪਣੇ ਪਿੰਡ ਵਿੱਚ ਚੰਗੀ ਤਰ੍ਹਾਂ ਜੰਮ ਗਿਆ ਤਾਂ ਉਸਨੇ ਭਰਾ ਦਾ ਪਤਾ ਕੀਤਾ, ਜਾ ਕੇ ਉਸ ਨੂੰ ਮਿਲਿਆ। ਦੋਨੇ ਬਹੁਤ ਖੁਸ਼ ਹੋਏ। ਬਿੰਦੂ ਨੇ ਉਸ ਨੂੰ ਕਿਹਾ, ਹੁਣ ਅੱਲਾ ਦਾ ਫਜ਼ਲ ਹੈ, ਚਲੋ ਮੇਰੇ ਨਾਲ ਅਤੇ ਦੀਵਾਨੀ ਸੰਭਾਲੋ। ਮੈਂ ਚਾਹੁੰਦਾ ਹਾਂ ਤੁਹਾਡਾ ਵਿਆਹ ਆਪਣੀ ਸਾਲੀ ਨਾਲ ਕਰਾ ਦੇਵਾਂ, ਬੜੀ ਪਿਆਰੀ ਕੁੜੀ ਹੈ। ਚੰਦੂ ਨੇ ਉਹਨੂੰ ਦੱਸਿਆ ਕਿ ਉਹ ਪਹਿਲਾਂ ਹੀ ਸ਼ਾਦੀਸ਼ੁਦਾ ਹੈ। ਸਾਰੇ ਹਾਲਾਤ ਸੁਣ ਕੇ ਬਿੰਦੂ ਨੇ ਉਹਨੂੰ ਸਮਝਾਇਆ, ਕਲੰਦਰ ਬੇਗ ਬੇਹੱਦ ਦੌਲਤਮੰਦ ਆਦਮੀ ਹੈ, ਉਸ ਦੀ ਕੁੜੀ ਨਾਲ ਵਿਆਹ ਕਰਵਾ ਲੈ, ਸਾਰੀ ਉਮਰ ਐਸ਼ ਕਰੇਗਾ। ਅਮੀਨਾ ਦੇ ਬਾਪ ਕੋਲ ਕੀ ਪਿਆ ਹੈ? ਚੰਦੂ ਆਪਣੇ ਭਰਾ ਦੀਆਂ ਇਹ ਗੱਲਾਂ ਸੁਣ ਕੇ ਲਾਲਚ ਵਿੱਚ ਆ ਗਿਆ ਅਤੇ ਦੌਲਤਮੰਦ ਅਮੀਨਾ ਨੂੰ ਛੱਡ ਦਿੱਤਾ। ਤਲਾਕਨਾਮਾ ਕਿਸੇ ਦੇ ਹੱਥ ਭਿਜਵਾ ਦਿੱਤਾ ਅਤੇ ਉਸ ਨੂੰ ਮਿਲੇ ਬਗੈਰ ਹੀ ਚਲਾ ਗਿਆ। ਕੁਝ ਦਿਨਾਂ ਬਾਅਦ ਹੀ ਬਿੰਦੂ ਨੇ ਆਪਣੇ ਭਰਾ ਦਾ ਵਿਆਹ ਕਲੰਦਰ ਬੇਗ ਦੀ ਛੋਟੀ ਕੁੜੀ ਨਾਲ ਕਰ ਦਿੱਤਾ। ਅਮੀਨਾ ਹੈਰਾਨ ਪਰੇਸ਼ਾਨ ਸੀ ਕਿ ਉਸ ਦਾ ਪਿਆਰਾ ਚੰਦੂ ਇੱਕਦਮ ਕਿੱਥੇ ਗੁੰਮ ਹੋ ਗਿਆ, ਪਰ ਉਹਨੂੰ ਭਰੋਸਾ ਸੀ ਕਿ ਉਹ ਉਸ ਨੂੰ ਮੁਹੱਬਤ ਕਰਦਾ ਹੈ, ਇੱਕ ਦਿਨ ਜ਼ਰੂਰ ਵਾਪਸ ਆ ਜਾਵੇਗਾ। ਬੜੀ ਦੇਰ ਉਸਨੇ ਉਸ ਦੀ ਵਾਪਸੀ ਦਾ ਇੰਤਜ਼ਾਰ ਕੀਤਾ ਅਤੇ ਉਸ ਦੀ ਯਾਦ ਵਿੱਚ ਅੱਥਰੂ ਵਹਾਉਂਦੀ ਰਹੀ। ਜਦੋਂ ਉਹ ਨਾ ਆਇਆ ਤਾਂ ਅਮੀਨਾ ਦੇ ਬਾਪ ਨੇ ਜਮੀਲ ਨੂੰ ਨਾਲ ਲਿਆ ਅਤੇ ਬਿੰਦੂ ਦੇ ਪਿੰਡ ਚਲਾ ਗਿਆ। ਉਸ ਦੀ ਮੁਲਾਕਾਤ ਚੰਦੂ ਨਾਲ ਹੋਈ। ਉਹ ਦੌਲਤ ਦੇ ਨਸ਼ੇ ਵਿੱਚ ਸਾਰਿਆਂ ਨੂੰ ਭੁੱਲ ਚੁੱਕਿਆ ਸੀ। ਅਮੀਨਾ ਦੇ ਬਾਪ ਨੇ ਉਸ ਦਾ ਬੜਾ ਮਿੰਨਤ ਤਰਲਾ ਕੀਤਾ ਅਤੇ ਉਸ ਨੂੰ ਕਿਹਾ, ਹੋਰ ਕੁਝ ਨਹੀਂ ਤਾਂ ਆਪਣੇ ਇਸ ਛੋਟੀ ਉਮਰ ਦੇ ਬੇਟੇ ਦਾ ਖਿਆਲ ਕਰ, ਤੇਰੇ ਬਗੈਰ ਇਸ ਬੱਚੇ ਦੀ ਜ਼ਿੰਦਗੀ ਕੀ ਹੈ? ਚੰਦੂ ਨੇ ਕੋਰਾ ਜਵਾਬ ਦਿੱਤਾ, ਮੈਂ ਆਪਣੀ ਦੌਲਤ ਤੇ ਇੱਜ਼ਤ ਇਸ ਬੱਚੇ ਲਈ ਨਹੀਂ ਛੱਡ ਸਕਦਾ ਹਾਂ। ਜਾਓ, ਇਸ ਨੂੰ ਲੈ ਜਾਓ ਅਤੇ ਮੇਰੀਆਂ ਨਜ਼ਰਾਂ ਤੋਂ ਦੂਰ ਹੋ ਜਾਓ। ਜਦੋਂ ਅਮੀਨਾ ਦੇ ਬਾਪ ਨੇ ਹੋਰ ਜ਼ਿਆਦਾ ਮਿੰਨਤਾਂ ਤਰਲੇ ਕੀਤਾ ਤਾਂ ਚੰਦੂ ਨੇ ਉਸ ਬੁੱਢੇ ਨੂੰ ਧੱਕੇ ਦੇ ਕੇ ਬਾਹਰ ਕੱਢ ਦਿੱਤਾ, ਨਾਲ ਹੀ ਆਪਣੇ ਬੱਚੇ ਨੂੰ ਵੀ। ਬੁੱਢਾ ਬਾਪ ਗਮ ਅਤੇ ਦੁੱਖ ਨਾਲ ਚੂਰ-ਚੂਰ ਘਰ ਪੁੱਜਿਆ ਅਤੇ ਅਮੀਨਾ ਨੂੰ ਸਾਰੀ ਦਾਸਤਾਨ ਸੁਣਾ ਦਿੱਤੀ। ਅਮੀਨਾ ਨੂੰ ਇਸ ਕਦਰ ਸਦਮਾ ਪੁੱਜਿਆ ਕਿ ਉਹ ਪਾਗਲ ਹੋ ਗਈ। ਚੰਦੂ ਨੂੰ ਇੱਕ-ਇੱਕ ਕਰਕੇ ਐਨੇ ਪੁਆੜੇ ਪਏ ਕਿ ਉਸ ਦੀ ਸਾਰੀ ਦੌਲਤ ਉੱਜੜ ਗਈ। ਭਰਾ ਨੇ ਵੀ ਅੱਖਾਂ ਫੇਰ ਲਈਆਂ। ਪਤਨੀ ਲੜ ਝਗੜ ਕੇ ਆਪਣੇ ਪੇਕੇ ਚਲੀ ਗਈ। ਹੁਣ ਉਹਨੂੰ ਅਮੀਨਾ ਯਾਦ ਆਈ। ਉਹ ਉਸ ਨੂੰ ਮਿਲਣ ਲਈ ਗਿਆ। ਉਸ ਦਾ ਪੁੱਤਰ ਜਮੀਲ ਹੱਡੀਆਂ ਦਾ ਢਾਂਚਾ ਉਸ ਨੂੰ ਘਰ ਦੇ ਬਾਹਰ ਮਿਲਿਆ। ਉਸ ਨੇ ਉਹਨੂੰ ਪਿਆਰ ਕੀਤਾ ਅਤੇ ਅਮੀਨਾ ਬਾਰੇ ਉਸ ਨੂੰ ਪੁੱਛਿਆ। ਜਮੀਲ ਨੇ ਉਸ ਨੂੰ ਕਿਹਾ, ਆਓ ਤੁਹਾਨੂੰ ਦੱਸਦਾ ਹਾਂ ਮੇਰੀ ਮਾਂ ਅੱਜ ਕੱਲ੍ਹ ਕਿੱਥੇ ਰਹਿੰਦੀ ਹੈ। ਉਹ ਉਸ ਨੂੰ ਦੂਰ ਲੈ ਗਿਆ ਅਤੇ ਕਬਰ ਵੱਲ ਇਸ਼ਾਰਾ ਕਰਕੇ ਕਿਹਾ, ਇੱਥੇ ਰਹਿੰਦੀ ਹੈ ਅਮੀਨਾ ਮਾਂ। ਤੁਸੀਂ ਸੁਣੀ ਕਹਾਣੀ ਅਮੀਨਾ। ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਕਹਾਣੀ ਕਿਹੋ ਜਿਹੀ ਲੱਗੀ। ਜੇਕਰ ਕਹਾਣੀ ਵਧੀਆ ਲੱਗੀ ਤਾਂ ਕਹਾਣੀ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਮਿਲਦੇ ਹਾਂ ਇਸੇ ਤਰ੍ਹਾਂ ਇੱਕ ਹੋਰ ਨਵੀਂ ਕਹਾਣੀ ਦੇ ਨਾਲ। ਸਤਿ ਸ਼੍ਰੀ ਅਕਾਲ।